ਚੱਲ ਮੈਂ ਹੀ ਲਾਉਂਦੀ ਆ ਫੋਨ। ਲੈ, ਇਹਦਾ ਬੋਲੀ ਦਾ ਫੋਨ ਕਿੱਥੋਂ ਆ ਗਿਆ? ਹੈਲੋ, ਹੈਲੋ, ਹਾਂ ਰੋਜੀ, ਕੀ ਹਾਲ ਆ? ਮੈਂ ਕਿਹਾ ਤੂੰ ਤੇ ਫੋਨ ਕਰਨਾ ਨਹੀਂ ਆ ਤੇ ਚੱਲ ਮੈਂ ਹੀ ਕਰਦੀ ਆ। ਹੋਰ ਸੁਣਾ, ਕੀ ਹਾਲ ਚਾਲ ਆ? ਹਾਂ ਹਾਂ, ਵਧੀਆ ਵਧੀਆ। ਉਹ ਨਹੀਂ ਨਹੀਂ, ਕਰਨਾ ਹੀ ਫੋਨ, ਬਸ ਇਦਾਂ ਹੀ ਟਾਈਮ ਜਿਹਾ ਨਹੀਂ ਲੱਗਦਾ। ਹੋਰ ਤੂੰ ਸੁਣਾ, ਕੀ ਹਾਲ ਚਾਲ ਆ? ਮੈਂ ਮੈਂ ਕੀ ਕਰਨਾ ਵਾ, ਮੈਂ ਤੇ ਕੰਮ ਕੁੰਮ ਕਰਕੇ ਹਟੀ ਆ, ਵਿਹਲੀ ਹਾਂ ਬਸ ਹੁਣ। ਮੈਂ ਕਿਹਾ ਚੱਲ ਤੈਨੂੰ ਫੋਨ ਕਰਦੀ ਆ। ਮੈਂ ਹਾਲ ਚਾਲ ਪੁੱਛਿਆ ਹੀ ਨਹੀਂ, ਹੋਰ ਹੀ ਕੁਝ ਦੱਸੀ ਜਾਂਦੀ। ਮੈਂ ਕੀ ਕਰਨਾ ਵਾ, ਮੈਂ ਆ ਗਵਾਂਢੀਆਂ ਵੱਲੋਂ ਆਈ ਓ, ਉਹਨਾਂ ਦੀ ਬੀਬੀ ਮਰ ਗਈ। ਲੈ, ਤੁਹਾਨੂੰ ਤੇ ਫਿਰ ਮੌਜਾਂ ਲੱਗ ਗਈਆਂ ਹੈਂ, ਇਹ ਤੇ ਬੜਾ ਵਧੀਆ ਆ ਫਿਰ। ਚੱਲ ਮੇਰੇ ਵੱਲੋਂ ਵੀ ਵਧਾਈ ਦਵੀਂ। ਨੀ ਕਿਹਦੇ? ਹਾਏ ਹਾਏ, ਨੀ ਕੀ ਕਹੀ ਜਾਨੀ ਆ? ਦੱਸ ਵਧਾਈਆਂ ਕਾਹਦੀਆਂ ਮੈਨੂੰ? ਹਾਂ ਦੱਸ, ਉਹਨਾਂ ਦੀ ਬੀਬੀ ਮਰ ਗਈ ਤੇ ਤੂੰ ਮੈਨੂੰ ਵਧਾਈਆਂ ਦੇਈ ਜਾ। ਜਾ ਭੰਗੜਾ ਭੁੰਗੜਾ ਪਾ ਕੇ ਆਈ ਹੋਣੀ ਵਾਹਵਾ। ਹਾਂ, ਤੂੰ ਤਾਂ ਅੱਗੇ ਨੱਚਣ ਦੀ ਸ਼ੌਕੀਨ ਆ ਤੇ ਸ਼ੁਰੂ ਤੋਂ। ਹਾਂ, ਸਕੂਲੇ ਕਿੰਨਾ ਨੱਚਦੀ ਹੁੰਦੀ ਆ ਤੂੰ। ਪਾਉਣੀਆਂ ਹੀ ਚਾਰ ਕੁ ਬੋਲੀਆਂ। ਨਹੀਂ, ਉਹ ਵੀ ਪਾ ਕੇ ਆਉਣੀ ਸੀ। ਸੱਸ ਮੇਰੀ ਦਾ ਐਡਾ ਜੂੜਾ ਪਾਉਂਦੀ ਹੁੰਦੀ ਨਾ ਤੂੰ। ਹਾਂ, ਸੱਸ ਕੋ ਭਾਵੇਂ ਛਿੱਤਰ ਖਾ ਲੈਂਦੀ। ਤੇ ਦੱਸ ਮੈਂ ਨੱਚ ਕੇ ਕਿੱਥੇ ਆਉਣਾ ਸੀ? ਦੱਸ ਉੱਥੇ ਸਾਰੇ ਜਣੇ ਰੋਣ ਡੇ ਤੇ ਮੈਂ ਨੱਚਣ ਡੈ ਪੈਂਦੀ ਉੱਥੇ ਨਾ, ਭੰਗੜਾ ਪਾਉਣ ਡੈ ਪੈਂਦੀ। ਹਾਏ ਹਾਏ, ਨਹੀਂ ਆ ਬੋਲੀ ਦਾ ਕੁਛ ਨਹੀਂ ਹੋ ਸਕਦਾ। ਨੀ ਤੂੰ ਬਹੁਤੀ ਜ਼ਿਆਦਾ ਬੋਲੀ ਹੋ ਗਈ ਆ, ਸਕੂਲ ਟਾਈਮ ਤੇ ਥੋੜਾ ਫਰਕ ਹੀ ਤੇਰਾ। ਨੀ ਕੀ ਬੋਲੀ ਜਾਨੀ ਆ? ਅੱਛਾ ਜਾਗੋ, ਅੱਛਾ ਜਾਗੋ ਅੱਜ ਰਾਤ ਨੂੰ। ਲੈ ਤੈਨੂੰ ਤੇ ਫਿਰ ਮੌਜਾਂ ਲੱਗ ਗਈਆਂ ਤੇ ਕੁੜੇ, ਤੂੰ ਤੇ ਲੈ ਅੱਜ ਰਾਤ ਨੂੰ ਵਾਧੂ ਟੱਪੇਂਗੀ ਫਿਰ। ਆ ਜੀ ਜਾਗੋ ਤੇ ਤੂੰ ਵੀ ਪਾ ਲਈ ਚਾਰ ਬੋਲੀਆਂ ਆ ਗਏ। ਦੱਸ ਮੈਂ ਕੀ ਕਹਿੰਨੀ ਆ ਤੇ ਇਹ ਮੈਨੂੰ ਕੀ ਕਹਿੰਦੀ ਆ। ਨੀ ਛੱਡ ਪਰੇ, ਹੋਰ ਸੁਣਾ ਭਾਜੀ ਦਾ ਕੀ ਹਾਲ ਆ? ਭਾਜੀ ਦਾ? ਹਾਂ, ਕੀ ਭਾਜੀ ਮੇਰੇ ਵਾਸਤੇ? ਤੈਨੂੰ ਪਤਾ ਮੈਨੂੰ ਬੜੀ ਪਸੰਦ ਭਾਜੀ। ਆਹੋ ਚੱਲ ਰੱਖ ਲਈ। ਆ ਤੇਰੀ ਭਾਜੀ ਨੂੰ ਵੀ ਬੜੀ ਪਸੰਦ ਸੀ ਭਾਜੀ। ਹਾਂ ਰੱਖ ਲਈ, ਕੋਈ ਨਹੀਂ, ਜਿੱਦਣ ਕਿਤੇ ਇੱਧਰ ਨੂੰ ਲੰਘੇ ਲੁੰਘੇਂਗੀ ਨਾ ਤੇ ਆ ਜੀ ਫਿਰ ਲੈ ਕੇ ਦੇ ਜੀ। ਹਾਂ, ਨਾ ਆਊ ਤੇ ਫਿਰ ਮੈਂ ਆਉਂਗੀ ਕਿਸੇ ਦਿਨ। ਆ ਮੇਰੇ ਲਈ ਰੱਖ ਲਈ ਭਾਜੀ, ਮੈਨੂੰ ਬੜੀ ਪਸੰਦ ਆ। ਹਾਏ ਹਾਏ, ਆਹੋ ਭਾਜੀ ਨੂੰ ਮੈਂ ਇੱਥੇ ਹਲਵਾਈ ਲਾਇਆ, ਆ ਜਾ ਲੈ ਜਾ। ਨੀ ਭਾਜੀ ਕਹਿੰਨੀ ਆ ਮੈਂ, ਭਾਜੀ। ਹਾਏ ਹਾਏ, ਆਹੋ ਬੜੀ ਪਸੰਦ ਆ ਤੈਨੂੰ, ਖਾ ਲਾ ਤੂੰ ਆ ਕੇ। ਕਿੱਥੋਂ ਲਾਤਾ ਬੋਲੀ ਨੇ ਫੋਨ ਸਵੇਰੇ ਸਵੇਰੇ। ਚੱਲ ਹੋਰ ਸੁਣਾ, ਤੇਰੀ ਸੱਸ ਠੀਕ ਆ? ਆਹੋ ਮੱਝ ਠੀਕ ਆ, ਮੱਝ ਚੋ ਕੇ ਆਈ, ਦੁੱਧ ਥੋੜਾ ਦੇਣ ਡਈ ਅੜੀਏ। ਹਾਂ ਵਿਖਾਉਂਦੇ ਆ ਡਾਕਟਰ ਨੂੰ, ਗਰਮੀ ਬੜੀ ਆ ਨਾ। ਕੋਈ ਨਹੀਂ ਵਿਖਾਉਂਦੇ ਆ ਡਾਕਟਰ ਨੂੰ। ਹਾਂ, ਸੂਣੀ ਆ ਇੱਕ ਸਾਡੀ ਮੱਝ, ਤੈਨੂੰ ਬੋਲਾ ਭੇਜੂੰਗੀ। ਆ ਹਾਂ, ਹੈਂ ਕੀ ਕਹਿਣ ਡਈ ਆ? ਸੱਸ ਕਿਹਾ ਤੇਰੀ ਸੱਸ, ਮੱਝ ਨਹੀਂ। ਤੇ ਤੇਰੀ ਤੇਰੇ ਨਾਲ ਕਿੱਦਾਂ ਟਾਈਮ ਪਾਸ ਕਰਦੀ ਹੋਣਗੇ? ਤੂੰ ਤਾਂ ਪੰਜਾਂ ਮਿੰਟਾਂ 'ਚ ਹੀ ਮੇਰਾ ਦਿਮਾਗ ਖਾ ਗਈ ਆ। ਨਹੀਂ ਹੋਰ ਸੁਣਾ, ਬੱਚੇ ਠੀਕ ਆ? ਹਾਂ, ਹੈਂ ਕੀ ਕਹਿਣ ਡਈ ਆ?
ਆਏ ਹਾਏ, ਕੱਟ ਮਣਾ, ਇਹ ਬੋਲੀ ਨੇ ਤੇ ਮੈਨੂੰ ਪਾਗਲ ਕਰ ਦੇਣਾ। ਮੈਂ ਤਾਂ ਅੱਗੇ ਥੱਕੀ ਆਈ ਉਧਰੋਂ। ਲੈ ਕੱਟ ਹੀ ਦਿੱਤਾ ਈ। ਕਿੱਡੀ ਵੇਲਾ ਚਲਾ ਕੀ ਉਹ, ਨਾ ਕਿਤੇ ਮੇਰੇ ਬੱਚਿਆਂ ਦਾ ਹਾਲ ਪੁੱਛਿਆ, ਨਾ ਕਿਤੇ ਕਿਹਾ ਕਿ ਭਾਜੀ ਦਾ ਕੀ ਹਾਲ ਆ। ਦੱਸ, ਆਕੜ ਹੀ ਹੋ ਗਈ ਆ। ਮੈਂ ਕਹਿੰਦੀ ਹੂੰ, ਮੈਂ ਵੇਲਾ ਉਹਨੂੰ ਕਿਤੇ ਪੁੱਛਿਆ ਹੀ ਨਹੀਂ। ਐਡਾ ਵੀ ਕੀ ਗਵਾਂਢੀਆਂ ਦੇ ਵਿਆਹ ਦਾ ਚਾਅ ਹੋ ਗਿਆ ਭਲਾ ਇਹਨੂੰ। ਹੂੰ ਨੱਚਣ ਦੀ ਪਈ ਰਹਿੰਦੀ ਹੈ।